ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਪ੍ਰੀਤ ਗੁਰਾਇਆ, School incharge, Government Senior Secondary School Dharamkot Randhawa. ਜਿਵੇਂ ਕਿ ਸਾਰਿਆਂ ਨੂੰ, ਸਭ ਨੂੰ ਪਤਾ ਹੀ ਆ ਕਿ ਡੇਰੇ ਵਾਲੀ ਸਾਈਡ ਤੇ ਹੜ੍ਹ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਏ ਆ। ਸਾਡੇ ਸਕੂਲ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੱਜ ਤੱਕ ਸਕੂਲ ਦੀ ਗਰਾਊਂਡਾਂ ਦੇ ਵਿੱਚ ਪਾਣੀ ਉੱਦਾਂ ਹੀ ਖੜਾ ਆ। ਪਾਣੀ ਦਾ ਲੈਵਲ ਨੋ ਡਾਊਟ ਘਟਿਆ ਆ। ਅਸੀਂ ਆਪਣੇ ਸਕੂਲ ਦੀ ਜਿਹੜੀ ਪਰਸਨਲ ਮੋਟਰ ਆ, ਉਹ ਲਗਾ ਕੇ ਅਸੀਂ ਪਾਣੀ ਦਾ ਜਿਹੜਾ ਸਤਰ ਆ, ਉਹ ਘਟਾ ਰਹੇ ਆ। ਅਸੀਂ ਸਾਰੇ ਐਸਡੀਐਮ ਸਾਹਿਬ ਨੂੰ, ਬੀਡੀਪੀਓ ਮੈਡਮ ਨੂੰ, DO office ਅਸੀਂ ਮੇਲਸ ਕੀਤੀਆਂ ਨੇ ਤੇ ਬੀਡੀਪੀਓ ਮੈਡਮ ਜਿਹੜੇ ਨੇ, ਉਹਨਾਂ ਨੇ ਸਾਨੂੰ ਮਨਰੇਗਾ ਦੀਆਂ ਜਿਹੜੀਆਂ ਲੇਬਰ ਹੈਗੀ ਆ, ਉਹ ਭੇਜੀ ਹੋਈ ਆ ਐਂਡ ਉਹਨਾਂ ਨੇ ਸਾਡੇ ਸਕੂਲ ਦੀ ਕਾਫੀ ਸਾਫ਼ ਸਫਾਈ ਦੇ ਵਿੱਚ ਮਦਦ ਕੀਤੀ ਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੀ ਬਿਲਡਿੰਗ ਦੇ ਵਿੱਚ ਫਲੋਰ ਤੋਂ ਲੈ ਕੇ ਸਾਡੇ ਸੀਪਿੰਗ ਹੋ ਰਹੀ ਆ ਰੂਫਸ ਦੇ ਵਿੱਚ, ਫਿਰ ਸਾਡਾ ਫਰਨੀਚਰ ਵੀ ਖਰਾਬ ਹੋਇਆ, ਸਾਡੇ ਇਲੈਕਟ੍ਰੀਕਲ ਅਪਲਾਈਐਂਸਿਸ ਨੇ ਜਿਹੜੇ, ਜਿੱਦਾਂ ਕਿ ਸਾਡੇ ਕੰਪਿਊਟਰਸ ਨੇ, ਉਹ ਸਾਰੇ ਪਾਣੀ ਦੇ ਨਾਲ ਉਹ ਵੀ ਖਰਾਬ ਹੋਏ ਨੇ। ਫਿਰ ਸਾਡੀਆਂ ਚੇਅਰਸ, ਜੋ ਵੀ ਸਾਡੀਆਂ ਬੇਸਿਕ ਨੀਡਸ ਨੇ ਸਕੂਲ ਨੂੰ ਲੈ ਕੇ, ਸਪੋਰਟਸ ਦਾ ਸਮਾਨ, ਸਾਡੇ ਮਿਡ ਡੇ ਮੀਲ, ਸਾਡੇ ਜਨਰੇਟਰ, ਸਾਡਾ ਮਤਲਬ ਜਿੰਨਾ ਵੀ ਅਸੀਂ ਕੰਸਰਨਡ ਰਿਲੇਟਡ ਹੈਗਾ ਸਮਾਨ, ਉਹ ਆਲਮੋਸਟ ਖਰਾਬ ਹੀ ਆ ਜੀ। ਹਾਂਜੀ, ਸਾਡੀ ਗੱਲ ਹੋਈ ਸੀ ਮੈਡਮ ਦੇ ਨਾਲ, ਉਹਨਾਂ ਨੇ ਇਹ ਚੀਜ਼ ਕਹੀ ਆ ਕਿ ਅਗਰ ਨਿਕਲ ਰਿਹਾ ਆ ਪਾਣੀ ਠੀਕ ਆ, ਕਿਉਂਕਿ ਉਧਰ ਬਿਜਲੀ ਘਰ ਦੇ ਵਿੱਚ ਵੀ ਲੱਗਾ ਹੋਇਆ ਡੇਰੇ ਦੇ ਵਿੱਚ ਉਹਨਾਂ ਦੇ ਵੱਡੇ ਪੰਪ। ਸੈਕਟਰੀ ਸਾਹਿਬ ਖੁਦ ਆਏ ਸੀ ਇੱਥੇ, ਉਹਨਾਂ ਨੇ ਵਿਜ਼ਿਟ ਕੀਤਾ ਆ, ਸਾਰਾ ਦੇਖ ਕੇ ਗਏ ਨੇ। ਉਹ ਕਹਿੰਦੇ ਅਗਰ ਤੇ ਪਾਣੀ ਨਿਕਲ ਰਿਹਾ ਆ, ਗੁੱਡ ਆ, ਨਹੀਂ ਤੇ ਅਸੀਂ ਫਿਰ ਉਸ ਤੋਂ ਬਾਅਦ ਇੱਧਰ ਪੰਪ ਜਿਹੜੇ ਵੱਡੇ ਆ ਉਹ ਭੇਜਾਂਗੇ।
ਬੱਚਿਆਂ ਦੇ ਬੈਠਣ ਲਈ ਹਜੇ ਯੋਗ ਬਣ ਚੁੱਕਾ ਸਕੂਲ?
ਨਹੀਂ, ਹਜੇ ਨਹੀਂ ਜੀ, ਹਜੇ ਨਹੀਂ, ਹਜੇ ਬੈਠਣ ਯੋਗ ਜਗ੍ਹਾ ਨਹੀਂ ਹੋਈ। ਸਾਨੂੰ ਬਾਰ-ਬਾਰ DO office ਤੋਂ ਵੀ ਕਾਲਸ ਆ ਰਹੀਆਂ ਨੇ। ਅਸੀਂ ਰੈਗੂਲਰ ਬੇਸਿਸ ਤੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਸਾਡੇ ਹਜੇ ਨਹੀਂ, ਬੈਠਣ ਯੋਗ ਨਹੀਂ ਹੈ, ਤੇ ਉਹਨਾਂ ਨੇ ਅੱਗੇ ਛੁੱਟੀਆਂ ਵਧਾਈਆਂ ਵੀ ਨੇ ਸਾਡੇ। ਹਾਂਜੀ ਜੀ, ਜ਼ਹਿਰੀਲੇ ਜਾਨਵਰ ਤੇ ਪਹਿਲਾਂ ਸਾਡੇ ਪਿੱਛੇ ਜਿਹੇ ਸਫਾਈ ਅਸੀਂ ਕੱਲ੍ਹ ਪਰਸੋਂ ਹੀ ਕਰ ਰਹੇ ਸੀ ਤੇ ਸੱਪ ਨਿਕਲੇ ਆ, ਤੇ ਅਸੀਂ ਵੀਡੀਓ ਜਿਹੜੀ ਉੱਪਰ ਤੱਕ ਪਹੁੰਚਾਈ ਆ ਜੀ, ਤੇ ਉਹ ਸੱਪਾਂ ਦੀ ਵੀਡੀਓ ਬਣਾਈ ਹੋਈ ਆ। ਜਿੰਨਾ ਵੀ ਸਾਡਾ ਪਾਣੀ ਖੜਾ ਆ ਜਾਂ ਜਿੰਨੇ ਵੀ ਸਾਡਾ ਹੈਗਾ ਇੱਥੇ ਖਰਾਬੀ ਹੋਈ ਆ, ਸਭ ਦੀ ਵੀਡੀਓ ਰਿਕਾਰਡ ਸਾਡੇ ਕੋਲ ਹੈਗਾ
ਕੋਈ ਪ੍ਰਸ਼ਾਸਨ ਨੇ ਹੁਣ ਤੱਕ ਰੈਸਕਿਊ ਟੀਮ ਭੇਜੀ ਹੈ ਵੀ ਇੱਥੇ ਆਣ ਕੇ ਚੈਕਿੰਗ ਵਗੈਰਾ ਕਰਨ?
ਨਹੀਂ ਜੀ, ਸਿਰਫ ਸੈਕਟਰੀ ਸਾਹਿਬ ਆਏ ਸੀ, ਉਹ ਦੇਖ ਕੇ ਗਏ ਨੇ। ਉਹਨਾਂ ਨੇ ਤੁਹਾਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਆ ਕਿ ਸਾਨੂੰ ਭੇਜੀਆਂ ਨੇ ਬੀਬੀਆਂ, ਉਹਨਾਂ ਨੇ ਸਾਫ਼ ਸਫਾਈ ਦੇ ਵਿੱਚ ਸਾਡੀ ਮਦਦ ਕੀਤੀ ਆ। ਉਹ ਤੋਂ ਇਲਾਵਾ ਸਾਡੇ ਜੀ ਇੱਥੇ ਕੋਈ ਨਹੀਂ ਹਜੇ ਤੱਕ।
ਕੋਈ ਮੈਡੀਕਲ ਦੀ ਟੀਮ ਪੁੱਜੀ ਹੈ? ਕਿਉਂਕਿ ਮੱਛਰ ਵਗੈਰਾ ਵੀ ਕਾਫੀ ਹੋਏਗਾ ਤੇ ਡੇਂਗੂ।
ਨਹੀਂ ਜੀ, ਮੈਡੀਕਲ ਟੀਮ ਸਰ ਹਜੇ ਤੱਕ ਕੋਈ ਨਹੀਂ ਜੀ ਆਈ। ਹਾਂਜੀ।
ਕੀ ਮੰਗ ਕਰਦੇ ਹਾਂ ਫਿਰ ਆਪਾਂ ਵੀ ਇਹ ਬਿਲਕੁਲ ਰੈਸਕਿਊ ਟੀਮ ਆਵੇ ਇੱਥੇ, ਮੈਡੀਕਲ ਟੀਮ ਆਣ ਕੇ ਨਿਰੀਖਣ ਕਰੇ?
ਹਾਂਜੀ, ਬਿਲਕੁਲ ਜੀ, ਬਿਲਕੁਲ, ਜ਼ਰੂਰ। ਇਹ ਸਾਡੀ ਰਿਕੁਐਸਟ ਆ ਕਿ ਆਪਣੇ ਲੈਵਲ ਤੇ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਜਿੰਨੀਆਂ ਵੀ ਗਵਰਨਮੈਂਟ ਹੈਗੀਆਂ ਅਥਾਰਟੀਜ਼, ਉਹ ਵਿਜ਼ਿਟ ਕਰਨ ਤੇ ਸਾਡੇ ਸਕੂਲ ਦਾ ਜਿਹੜਾ ਬੁਰਾ ਹਾਲ ਹੋਇਆ ਹੈ, ਉਹਦੇ ਵਿੱਚ ਸਾਡੀ ਮਦਦ ਕਰਨ।
ਜੀ, ਮੇਰਾ ਨਾਮ ਬਿਕਰਮ ਸਿੰਘ ਹੈ ਜੀ। ਮੈਂ ਟੀਚਰ ਹਾਂ ਜੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ ਵਿਖੇ। ਤੁਹਾਨੂੰ ਜਿਵੇਂ ਪਤਾ ਸਾਰਿਆਂ ਨੂੰ, ਹੜ੍ਹ ਆਇਆ ਦਾ ਜੀ ਸਾਰੇ ਸਾਡੇ ਇਲਾਕੇ 'ਚ। ਸਾਡੇ ਸਕੂਲ ਦੇ ਸਾਹਮਣੇ ਰੱਤੇ ਛੱਤੜ ਤੇ ਧੁੱਸੀ ਟੁੱਟਣ ਕਾਰਨ ਸਿੱਧਾ ਪਾਣੀ ਜਿਹੜਾ ਉਹ ਸਾਡੇ ਸਕੂਲ ਆਇਆ ਸੀ। ਹਰ ਕਮਰੇ 'ਚ, ਕੁਝ ਕਮਰਿਆਂ 'ਚ 4-4 ਫੁੱਟ, 5-5 ਫੁੱਟ ਵੀ ਪਾਣੀ ਆਇਆ, ਕੁਝ 'ਚ 2-2 ਫੁੱਟ ਦੇ ਸਾਰੇ ਸਕੂਲ 'ਚ ਪਾਣੀ ਆਇਆ, ਜਿਹਦੇ ਨਾਲ ਸਾਡਾ ਸਾਰਾ ਫਰਨੀਚਰ, ਤੇ ਜਿਹੜਾ ਲੱਕੜ ਦਾ ਸੀ, ਕਿਉਂਕਿ ਬੋਰਡ ਲੱਗੇ ਨੇ, ਉਹ ਸਾਰਾ ਗਲਿਆ। ਲਾਇਬ੍ਰੇਰੀ, ਸਾਰੀਆਂ ਕਿਤਾਬਾਂ ਜਿਹੜੀਆਂ ਨੇ, ਜਿੱਥੇ ਤੱਕ ਪਾਣੀ ਦਾ ਲੈਵਲ ਸੀਗਾ, ਸਾਰੀਆਂ ਖਰਾਬ ਹੋਈਆਂ। ਸਪੋਰਟਸ ਦਾ ਸਮਾਨ ਆ ਜਿਵੇਂ, ਉਹ ਸਾਰਾ ਖਰਾਬ। ਕੰਪਿਊਟਰ ਜਿਹੜਾ UPS ਆ ਕੰਪਿਊਟਰ ਨੂੰ ਚਲਾਉਣ ਵਾਲਾ, ਉਹ ਵੀ ਡਿਸਟਰੋਏ ਹੋ ਗਿਆ ਕਿਉਂਕਿ ਉਹ ਨੀਵਾਂ ਸੀਗਾ। ਤੇ ਮੇਰਾ ਕਮਰਾ ਆਰਟ ਦਾ ਇੱਥੇ, ਇਹ ਵੀ ਸਾਰਾ ਖਰਾਬ ਹੋ ਗਿਆ। ਫੋਟੋਆਂ ਫਰਨੀਚਰ ਲਗਭਗ ਸਾਰਾ ਖਰਾਬ ਹੋ ਗਿਆ ਕਿਉਂਕਿ ਬੋਰਡ ਦਾ ਬਣਿਆ ਹੁੰਦਾ ਫਰਨੀਚਰ, ਜਿਹੜੇ ਡੈਸਕ ਨੇ, ਉਹ ਸਹਿਜ ਸਹਿਜ ਖਰਾਬ ਹੋ ਗਿਆ ਸਾਰਾ। ਸਾਰੇ ਫਰਸ਼ ਜਿਹੜੇ ਨੇ ਜੀ, ਉਹ ਬਹਿ ਗਏ ਨੇ ਲਗਭਗ ਸਾਰੇ। ਬੇਸ਼ੱਕ ਕਰ ਵੀ ਰਹੇ ਨੇ, ਆ ਵੀ ਰਹੇ ਨੇ। ਹੁਣੇ ਹੀ ਇੱਕ ਸੰਸਥਾ ਵੱਲੋਂ ਜੋ ਡਾਕਟਰ ਸ਼ਿਵ ਸਿੰਘ ਨੇ ਗੁਰਦਾਸਪੁਰ, ਉਹਨਾਂ ਦੀ ਟੀਮ ਆਈ ਹੈ, ਇੱਕ ਫੋਗ ਜਿਹੜਾ ਡਿਸਇਨਫੈਕਟ ਕਰਨ ਵਾਸਤੇ ਸਪਰੇਅ ਕਰ ਰਹੇ ਨੇ ਉਹ ਹੁਣ ਸਾਰੇ ਸਕੂਲ 'ਚ।
ਕੋਈ ਮੰਗ ਹੈ ਜੀ ਸਰਕਾਰ ਤੋਂ, ਜਿਹੜੀ ਜਿੱਦਾਂ ਸਮਾਨ ਤੁਹਾਡਾ ਖਰਾਬ ਹੋਇਆ ਜੀ?
ਜਿਵੇਂ ਫਰਨੀਚਰ ਤੇ ਸਾਰਾ ਹੀ ਖਤਮ ਹੋ ਗਿਆ ਜੀ, ਬੱਚਿਆਂ ਵੀ ਬਹਿਣਾ ਹੈ, ਟੀਚਰਸ ਵਾਸਤੇ ਵੀ ਚੇਅਰ, ਟੇਬਲ, ਸਾਰਾ ਕੁਝ ਲਗਭਗ ਖਤਮ ਹੀ ਹੈ ਜੀ। ਹੁਣ ਤੇ
ਬੱਚਿਆਂ ਦੇ ਬੈਠਣ ਯੋਗ ਕਿੰਨੇ ਦਿਨ ਤੱਕ ਸਕੂਲ ਜਿਹੜਾ ਬਣ ਸਕਦਾ ਜੀ?
ਘੱਟ ਤੋਂ ਘੱਟ ਇਹ 10 ਦਿਨ, ਘੱਟ ਤੋਂ ਘੱਟ 10 ਦਿਨ ਲੱਗਣਗੇ।
ਹਾਂਜੀ, 10 ਦਿਨ ਲੱਗ ਜਾਣਗੇ ਜੀ, ਕਿਉਂਕਿ ਸਮੈਲ ਹੀ ਇੰਨੀ ਹੁੰਦੀ ਹੈ, ਜਿਹੜਾ ਉਹ ਬੋਰਡ ਗਲ ਗਿਆ ਨਾ ਜੀ, ਉਹਦੀ ਸਮੈਲ ਹੀ ਇੰਨੀ ਹੈ ਵੀ ਬੱਚੇ ਕਲਾਸ 'ਚ ਨਹੀਂ ਬਹਿ ਸਕਦੇ।
ਜੇ ਆਪਣੇ ਪੂਰੇ ਇਲਾਕੇ ਦਾ ਦੇਖੀਏ ਨਾ, ਤੇ ਮੇਰੇ ਖਿਆਲ ਤੇ ਸਭ ਤੋਂ ਵੱਧ ਨੁਕਸਾਨ ਧਰਮਕੋਟ ਰੰਧਾਵੇ ਸਕੂਲ ਦਾ ਹੋਇਆ।
ਸਕੂਲ ਦਾ, ਸਾਡੇ ਸਕੂਲ ਦਾ
ਉਸ ਦਾ ਕਾਰਨ ਇਹ ਹੈ ਕਿ ਦੇਖੋ, ਰੋਡ ਤੋਂ, ਮੇਨ ਰੋਡ ਤੋਂ ਵੀ ਜਿਹੜਾ ਸਕੂਲ ਹੈ ਨਾ, 4-4 ਫੁੱਟ ਨੀਵਾਂ ਵਾ। ਹੁਣ ਤੇ ਔਨ ਰੋਡ ਦੇਖੋਗੇ ਤੇ ਉੱਤੇ 3-3 ਫੁੱਟ ਦਾ ਪਾਣੀ ਰੋਡ ਤੇ ਹੀ ਸੀਗਾ। ਤੇ ਇਹ ਸਕੂਲ ਤੇ ਆਹ ਤੁਸੀਂ ਦੇਖ ਸਕਦੇ ਪਿੱਛੋਂ ਪਾਣੀ ਅਜੇ ਵੀ ਖੜਾ ਵਾ, 3-3 4-4 ਫੁੱਟ ਨੀਵਾਂ, ਤੇ ਇਸ ਟਾਈਮ ਮੇਰੇ ਖਿਆਲ ਵੀ ਪਾਣੀ ਤਕਰੀਬਨ 1.5 ਫੁੱਟ ਦੇ ਕਰੀਬ ਹੋਣਾ ਵਾ। ਤੇ ਮੈਂ ਖੁਦ ਉਹ ਵੀ
ਇੱਕ ਸਾਡਾ ਮਿਡ ਡੇ ਮੀਲ ਹਾਲ ਸੀਗਾ ਜਿਹੜਾ ਆਪਣਾ, ਉਹਦੇ 'ਚ ਬੱਚਿਆਂ ਦੇ ਬਹਿਣ ਵਾਸਤੇ ਵੀ ਟੇਬਲ ਸੀਗੇ, ਡੈਸਕ ਸੀਗੇ, ਉਹ ਵੀ ਖਰਾਬ ਹੋ ਗਏ।
ਖਰਾਬ ਹੋ ਗਿਆ।
ਅਨਾਜ ਥੋੜਾ ਜਿਹਾ ਬਚਿਆ ਜਿਹੜਾ ਉੱਚੇ ਥਾਂ ਰੱਖਿਆ ਹੋਇਆ ਸੀ। ਉਦਣ ਵੀ ਸੁਖਵਿੰਦਰ ਸਰ ਇੱਥੋਂ ਦੇ ਹੀ ਨੇ, ਇਹਨਾਂ ਆਣ ਕੇ ਉਹਨੂੰ ਥੋੜਾ ਉੱਤੇ ਰੱਖ ਲਿਆ, ਜਿਹਦੇ ਕਾਰਨ ਉਹ ਥੋੜਾ ਬਚ ਗਿਆ।
ਹਾਂਜੀ, ਸਪੋਰਟਸ ਦਾ ਜ਼ਿਆਦਾ ਨੁਕਸਾਨ ਜਿਹੜਾ ਸਪੋਰਟਸ ਦੇ ਸਮਾਨ ਦਾ ਹੋਇਆ, ਕਿਉਂਕਿ ਆਇਆ ਵੀ ਥੋੜਾ ਟਾਈਮ ਹੀ ਹੋਇਆ ਸੀਗਾ, ਨਵਾਂ ਆਏ ਸੀਗੇ ਤੇ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ। ਕੱਢਣ ਦਾ ਇਸ ਕਰਕੇ ਮੌਕਾ ਨਹੀਂ ਮਿਲਿਆ ਕਿ ਜਦੋਂ ਵੀ ਪਾਣੀ, ਅਜੇ ਤੱਕ ਕਿਸੇ ਨੂੰ ਇੰਨੀ ਉਮੀਦ ਹੀ ਨਹੀਂ ਕਿ ਇੰਨਾ ਪਾਣੀ ਆ ਸਕਦਾ ਵਾ ਧਰਮਕੋਟ ਦੇ ਵਿੱਚ ਖਾਸ ਕਰ, ਕਿਉਂਕਿ ਜਿੰਨੇ ਵੀ ਸਾਹਮਣੇ ਦੇਖੋਗੇ ਇਹਦੇ ਬੰਨ ਵੱਜੇ ਪਏ ਆ ਤੇ ਬੰਨ ਲਗਾ ਇੱਕਦਮ ਦੋ ਜਗ੍ਹਾ ਬੰਨ ਟੁੱਟਣ ਕਾਰਨ 1.5 ਘੰਟੇ ਦੇ ਵਿੱਚ ਵਿੱਚ ਪਾਣੀ ਇੱਥੇ 3-3 ਫੁੱਟ ਦੇ ਕਰੀਬ ਹੋ ਗਿਆ, ਕਿਉਂਕਿ ਪਿੱਛੇ ਡਾਫ ਲੱਗੀ ਸੀ। ਕਿਉਂਕਿ ਮੈਂ ਖੁਦ ਜਾ ਕੇ ਦੇਖਿਆ, 7-7 ਫੁੱਟ ਉੱਪਰ ਧੁੱਸੀ ਬੱਧੀ ਸੀ, ਧੁੱਸੀ ਦੇ ਉੱਪਰੋਂ ਪਾਣੀ ਇੱਧਰ ਆ ਰਿਹਾ ਸੀਗਾ। ਤੇ ਜਦੋਂ ਯਕਦਮ ਧੁੱਸੀ ਟੁੱਟੀ, ਤੁਸੀਂ ਖੁਦ ਸੋਚ ਸਕਦੇ ਹੋ, ਜਦੋਂ ਪਿੱਛੇ ਡਾਫ ਲੱਗੀ ਹੋਏ, 7 ਫੁੱਟ ਪਾਣੀ ਤੇ ਇੱਕਦਮ ਆਏ ਤੇ 1 ਕਿਲੋਮੀਟਰ ਸਾਹਮਣੇ ਰਸਤਾ ਪੈਂਦਾ, ਤੇ 1.5 ਘੰਟੇ ਦੇ ਵਿੱਚ ਵਿੱਚ ਪੂਰਾ ਇੱਥੇ ਪਾਣੀ 3-3 4-4 ਫੁੱਟ ਹੋ ਗਿਆ ਸੀ, ਜਿਸ ਕਾਰਨ ਕਿ ਨੁਕਸਾਨ ਜ਼ਿਆਦਾ ਹੋਇਆ, ਸਮਾਨ ਚੁੱਕਣ ਦਾ ਵੀ ਮੌਕਾ ਹੀ ਨਹੀਂ ਮਿਲਿਆ।
1 ਕਿਲੋਮੀਟਰ ਸਾਹਮਣੇ। ਮੌਕਾ ਹੀ ਨਹੀਂ ਮਿਲਿਆ।
ਤੇ ਅੱਜ ਸਰਪੰਚ ਸਾਹਿਬ ਵੀ ਅੱਜ ਆਏ ਸੀ। ਉਹਨਾਂ ਨੇ ਕਮ ਸੇ ਕਮ 18 ਤੋਂ 20 ਜਿਹੜੇ ਨੇ ਮੈਂਬਰ ਭੇਜੇ ਸੀ, ਜਿਹੜੇ ਸਾਡੇ ਕਮਰਿਆਂ ਦੀ ਸਫਾਈ ਕਰਕੇ ਗਏ ਨੇ ਤੇ ਕਾਫੀ ਸਹਿਯੋਗ ਆ, ਇਹੋ ਜਿਹੀ ਗੱਲ ਕੋਈ ਨਹੀਂ। ਪ੍ਰਸ਼ਾਸਨ ਸਾਡੇ ਨਾਲ ਪੂਰਾ ਕੋਆਪਰੇਟ ਕਰ ਰਿਹਾ, ਲੇਕਿਨ ਸਾਡੇ ਸਕੂਲ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਸਕੂਲ ਜੇ ਕਮ ਸੇ ਕਮ 10 ਦਿਨ ਨਹੀਂ ਲੱਗਣੇ ਚਾਹੀਦੇ। ਕਾਰਨ ਪਾਣੀ ਵੇਖੋ ਕਿੱਦਾਂ, ਮੱਛਰ ਬਹੁਤ ਜ਼ਿਆਦਾ ਵਾ, ਬਿਮਾਰੀ ਫੈਲਣ ਦਾ ਡਰ ਹੈ, ਬੱਚੇ ਬਿਮਾਰ ਹੋਣ। ਦੂਸਰਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਸਾਡੇ ਸਕੂਲ ਦਾ ਨਿਕਾਸ ਨਹੀਂ ਹੈ ਪਾਣੀ ਦਾ ਕਿਸੇ ਪਾਸੇ ਵੀ। ਚਲੋ ਅੱਜ ਤੇ ਕੁਦਰਤੀ ਆਫਤ ਆ ਗਈ, ਪਾਣੀ ਆ ਗਿਆ। ਇਹ ਹੈ, ਜਦੋਂ ਬਾਰਿਸ਼ ਵੀ ਸੌਣ ਭਾਦਰੋਂ ਦੇ ਵਿੱਚ ਹੋਈ ਹੁੰਦੀ ਹੈ, ਉਦੋਂ ਵੀ ਪਾਣੀ ਜਿਹੜਾ ਨਾ ਦੋ ਦੋ ਤਿੰਨ ਤਿੰਨ ਦਿਨ ਇੱਥੇ ਖੜਾ ਰਹਿੰਦਾ। ਇਹ ਬੜੀ ਵੱਡੀ ਸਾਡੇ ਸਕੂਲ ਦੀ ਸਮੱਸਿਆ।